ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ ਤੇ ਅੱਜ ਆਪਣੇ ਮੁਹਾਵਰੇ ਹੈਗੇ ਨੇ। ਇਕਾਹਠਵਾਂ ਮੁਹਾਵਰਾ, ਕੌਡੀ ਮੁੱਲ ਨਾ ਪੈਣਾ, ਕੋਈ ਮੁੱਲ ਨਾ ਪੈਣਾ। ਝੂਠੇ ਬੰਦਿਆਂ ਦਾ ਕੌਡੀ ਮੁੱਲ ਵੀ ਨਹੀਂ ਪੈਂਦਾ, ਉਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਖੁੰਭ ਠੱਪਣੀ, ਖੁੰਭ ਠੱਪਣੀ ਦਾ ਅਰਥ ਹੁੰਦਾ ਭੁਗਤ ਸਵਾਰਨੀ। ਕਈ ਬੰਦਿਆਂ ਦੀ ਜਦੋਂ ਤੱਕ ਖੁੰਭ ਨਾ ਠੱਪੋ, ਉਹ ਸਿੱਧੇ ਰਸਤੇ ਨਹੀਂ ਚੱਲਦੇ। ਖੰਡ ਖੀਰ ਹੋਣਾ, ਖੰਡ ਖੀਰ ਦਾ ਅਰਥ ਹੁੰਦਾ ਘੁਲ ਮਿਲ ਜਾਣਾ। ਸਾਨੂੰ ਸਾਰਿਆਂ ਨਾਲ ਖੰਡ ਖੀਰ ਹੋ ਕੇ ਨਹੀਂ ਰਹਿਣਾ ਚਾਹੀਦਾ, ਵਿੱਚ ਬਹੁਤ ਸਾਰੇ ਬੰਦੇ ਬੇਈਮਾਨੀ ਕਰ ਜਾਂਦੇ ਹਨ, ਇਸ ਕਰਕੇ ਚੌਕਸ ਰਹਿਣਾ ਚਾਹੀਦਾ। ਖੂਨ ਦਾ ਪਿਆਸਾ ਹੋਣਾ, ਖੂਨ ਦਾ ਵੈਰੀ ਹੋਣਾ। ਜਦੋਂ ਦੀ ਕਰਤਾਰ ਨੇ ਪ੍ਰੀਤਮ ਵਿਰੁੱਧ ਝੂਠੀ ਗਵਾਹੀ ਦਿੱਤੀ ਹੈ, ਪ੍ਰੀਤਮ ਕਰਤਾਰ ਦੇ ਖੂਨ ਦਾ ਪਿਆਸਾ ਹੋਇਆ ਫਿਰਦਾ। ਖਿਆਲੀ ਪੁਲਾਅ ਪਕਾਉਣਾ, ਬੇਅਰਥ ਦੀਆਂ ਹੀ ਸੋਚਾਂ ਸੋਚੀ ਜਾਣੀਆਂ। ਖਿਆਲੀ ਪੁਲਾਅ ਪਕਾਉਣ ਦੇ ਨਾਲ ਕੁਝ ਨਹੀਂ ਹੁੰਦਾ, ਜ਼ਿੰਦਗੀ ਵਿੱਚ ਸਫਲ ਹੋਣ ਲਈ ਮਿਹਨਤ ਤਾਂ ਕਰਨੀ ਹੀ ਪੈਂਦੀ ਹੈ। ਖੋਤੇ ਨੂੰ ਪਿਓ ਕਹਿਣਾ, ਲੋੜ ਵੇਲੇ ਖੁਸ਼ਾਮਦ ਕਰਨੀ। ਵੈਸੇ ਪੁੱਛਣਾ ਨਾ, ਹਰਿੰਦਰ ਤਾਂ ਜ਼ਰੂਰਤ ਸਮੇਂ ਖੋਤੇ ਨੂੰ ਪਿਓ ਕਹਿਣ ਤੱਕ ਜਾਂਦਾ ਹੈ, ਊਂ ਭਾਵੇਂ ਬੁਲਾਵੇ ਵੀ ਨਾ। ਗਲ ਪਿਆ ਢੋਲ ਵਜਾਉਣਾ, ਮਜਬੂਰੀ ਵਿੱਚ ਕੋਈ ਕੰਮ ਕਰਨਾ। ਕਈ ਬੱਚੇ ਨਾ ਚਾਹੁੰਦੇ ਹੋਏ ਵੀ ਔਖੇ ਸਬਜੈਕਟ ਲੈ ਲੈਂਦੇ ਹਨ, ਪਰ ਫਿਰ ਉਹਨਾਂ ਨੂੰ ਗਲ ਪਿਆ ਢੋਲ ਵਜਾਉਣਾ ਹੀ ਪੈਂਦਾ ਹੈ। ਗੁਲਸਰੇ ਉਡਾਉਣੇ, ਮੌਜਾਂ ਕਰਨੀਆਂ। ਪਰਾਏ ਮਾਲ ਨਾਲ ਗੁਲਸਰੇ ਉਡਾਉਣੇ ਬਹੁਤ ਸੌਖਾ ਹੁੰਦਾ। ਪਤਾ ਉਦੋਂ ਲੱਗਦਾ ਜਦ ਆਪਣੀ ਮਿਹਨਤ ਦੀ ਕਮਾਈ ਨੂੰ ਖਰਚਣਾ ਪਵੇ। ਗੁੱਡੀ ਚੜ੍ਹਨਾ, ਪ੍ਰਸਿੱਧੀ ਹੋ ਜਾਣਾ। ਦਿਨਾਂ ਵਿੱਚ ਹੀ ਗੌਰਵ ਦੀ ਗੁੱਡੀ ਚੜ੍ਹ ਗਈ ਜਦੋਂ ਉਸ ਦਾ ਕਾਰੋਬਾਰ ਵਧੀਆ ਚੱਲਣ ਲੱਗ ਪਿਆ। ਘਰ ਸਿਰ ਤੇ ਚੁੱਕਣਾ, ਬਹੁਤ ਰੌਲਾ ਪਾਉਣਾ। ਸੱਪ ਨੂੰ ਦੇਖ ਕੇ ਬੱਚਿਆਂ ਨੇ ਘਰ ਸਿਰ ਤੇ ਚੁੱਕ ਲਿਆ। ਘਰ ਫੂਕ ਕੇ ਤਮਾਸ਼ਾ ਦੇਖਣਾ, ਆਪਣਾ ਨੁਕਸਾਨ ਕਰਕੇ ਆਪੇ ਹੀ ਖੁਸ਼ ਹੋਣਾ। ਕੁਝ ਮੂਰਖ ਲੋਕ ਘਰ ਫੂਕ ਤਮਾਸ਼ਾ ਦੇਖ ਕੇ ਹੀ ਖੁਸ਼ ਹੁੰਦੇ ਰਹਿੰਦੇ ਹਨ। ਘਰ ਪੂਰਾ ਕਰਨਾ, ਤਸੱਲੀ ਕਰਾ ਦੇਣੀ। ਸੁਭਾਸ਼ ਗੱਲਾਂ ਗੱਲਾਂ ਵਿੱਚ ਹੀ ਸਭ ਦਾ ਘਰ ਪੂਰਾ ਕਰ ਦਿੰਦਾ ਹੈ ਤੇ ਹੱਥੀਂ ਕੰਮ ਕੋਈ ਕਰ ਨਹੀਂ ਕਰਦਾ। ਘਰ ਦਾ ਬੂਹਾ ਦੂਜੇ ਪਾਸੇ ਲਾਉਣਾ, ਘਰ ਉਜਾੜਨਾ। ਸ਼ਰਾਬ ਪੀ ਪੀ ਕੇ ਗੁਰਦਿਆਲ ਨੇ ਘਰ ਦਾ ਬੂਹਾ ਦੂਜੇ ਪਾਸੇ ਲਾ ਦਿੱਤਾ। ਘਾਟ ਘਾਟ ਦਾ ਪਾਣੀ ਪੀਣਾ, ਤਜਰਬੇਕਾਰ ਹੋਣਾ। ਤੂੰ ਸੀਤਲ ਨੂੰ ਕੀ ਦੱਸੇਂਗਾ, ਉਸਨੇ ਤਾਂ ਘਾਟ ਘਾਟ ਦਾ ਪਾਣੀ ਪੀਤਾ ਹੋਇਆ ਹੈ, ਉਹ ਆਪਣੇ ਆਪ ਹੀ ਬਹੁਤ ਸਿਆਣਾ। ਚਾਦਰ ਵੇਖ ਕੇ ਪੈਰ ਪਸਾਰਨੇ, ਆਮਦਨੀ ਦੇਖ ਕੇ ਖਰਚ ਕਰਨ ਬਾਰੇ ਦੱਸਣਾ ਹੋਵੇ ਤਾਂ। ਅੱਜ ਦੀ ਮਹਿੰਗਾਈ ਦੇ ਯੁੱਗ ਵਿੱਚ ਚਾਦਰ ਦੇਖ ਕੇ ਪੈਰ ਪਸਾਰਨ ਵਾਲਾ ਹੀ ਠੀਕ ਰਹਿੰਦਾ। ਚੱਪਣੀ ਵਿੱਚ ਨੱਕ ਡੁਬੋ ਕੇ ਮਰਨਾ, ਬਹੁਤ ਸ਼ਰਮਿੰਦਾ ਹੋਣਾ। ਜਦੋਂ ਦਾ ਨਰਿੰਦਰ ਚੋਰੀ ਕਰਦਾ ਫੜਿਆ ਗਿਆ ਹੈ, ਉਸ ਦੀ ਤਾਂ ਹਾਲਤ ਚੱਪਣੀ ਵਿੱਚ ਨੱਕ ਡੁਬੋ ਕੇ ਮਰਨ ਵਾਲੀ ਹੋਈ ਪਈ ਹੈ।
ਚਾਂਦੀ ਦੀ ਜੁੱਤੀ ਮਾਰਨੀ, ਰਿਸ਼ਵਤ ਦੇਣਾ। ਅੱਜ ਕੱਲ੍ਹ ਚਾਂਦੀ ਦੀ ਜੁੱਤੀ ਮਾਰਨ ਤੋਂ ਬਿਨਾਂ ਦਫ਼ਤਰਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਹੁੰਦੇ। ਚਰਨ ਧੋ ਧੋ ਕੇ ਪੀਣੇ, ਬਹੁਤ ਜ਼ਿਆਦਾ ਆਦਰ ਕਰਨਾ। ਸੀਤਾ ਆਪਣੀ ਸੱਸ ਦੇ ਚਰਨ ਧੋ ਧੋ ਕੇ ਪੀਂਦੀ ਸੀ, ਪਰ ਸੱਸ ਨੇ ਉਸ ਦੀ ਬਿਲਕੁਲ ਵੀ ਇੱਜ਼ਤ ਨਹੀਂ ਕੀਤੀ। ਨੱਕ ਚਾੜ੍ਹਨਾ, ਭੈੜੇ ਕੰਮ ਕਰਨਾ। ਹਰਦਿਆਲ ਦੀ ਤਾਂ ਗੱਲ ਹੀ ਛੱਡੋ, ਉਹ ਤਾਂ ਕੋਈ ਨਾ ਕੋਈ ਗੱਲ ਤੇ ਨੱਕ ਚਾੜ੍ਹਦਾ ਹੀ ਰਹਿੰਦਾ ਹੈ, ਕੁਝ ਵੀ ਪਸੰਦ ਨਹੀਂ ਆਉਂਦਾ। ਛਾਤੀ ਕੱਢ ਕੇ ਤੁਰਨਾ, ਜਦੋਂ ਕੋਈ ਆਕੜ ਕੇ ਤੁਰਦਾ ਉਹਨੂੰ ਕਹਿੰਦੇ ਨੇ। ਜਦੋਂ ਦਾ ਸੁਰਜਣ ਦਾ ਮੁੰਡਾ ਤਹਿਸੀਲਦਾਰ ਬਣਿਆ ਤਾਂ ਉਹ ਛਾਤੀ ਕੱਢ ਕੇ ਤੁਰਨ ਲੱਗ ਪਿਆ। ਹਾਂਜੀ, ਇਹ ਸੀ ਮੁਹਾਵਰੇ। ਜੇ ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।